ਸਰਦਾਰ ਜੀ, ਕੀ ਨਾਂ ਤੁਹਾਡਾ?
ਵਿਸਾਖਾ ਸਿੰਘ ਜੀ।
ਕਿਹੜਾ ਪਿੰਡ ਆ?
ਬਿੱਲੂ ਵਾਲਾ।
ਤੇ ਇਹ ਜਿਹੜਾ ਮ੍ਰਿਤਕ ਨੌਜਵਾਨ ਆ, ਤੁਹਾਡਾ ਕੀ ਲੱਗਦਾ ਹੈ?
ਲੜਕਾ ਮੇਰਾ ਜੀ, ਕੱਲਾ ਕੱਲਾ ਹੀ, ਚਾਰ ਗੁੱਡੀਆਂ, ਦੋ ਕਾਕੇ ਵਿਆਹੁਣ ਵਾਲੇ ਸਾਰੇ ਹੀ।
ਕੀ ਇਹ ਵਿਆਹਿਆ ਹੋਇਆ ਹੈ?
ਇਹ ਵਿਆਹਿਆ, ਇਸੇ ਦੀਆਂ ਚਾਰ ਗੁੱਡੀਆਂ ਨੇ, ਦੋ ਲੜਕੇ ਆ।
ਕੀ ਗੱਲ ਬਣੀ?
ਇਹ ਘਰੋਂ ਚੰਗਾ ਭਲਾ ਆ, ਇੱਥੋਂ ਲੈ ਕੇ ਤੇ ਟੀਕਾ ਲਾ ਲਿਆ ਤੇ ਇੱਥੇ ਮੁੱਕ ਗਿਆ ਜੈਮ ਲਾ ਲਿਆ।
ਇਹ ਅੱਛਾ। ਸਰਦਾਰ ਜੀ, ਇੱਧਰ ਧਿਆਨ ਕਰਿਆ ਜੀ।
ਸਾਡੇ ਪਿੰਡੋਂ ਨਿੰਮਾ ਨਹੀਂ ਗਾ।
ਸਰਦਾਰ ਜੀ, ਕੀ ਖਿਆਲ ਤੁਹਾਡਾ, ਕੀ ਇਸ ਘਟਨਾ ਨੂੰ ਕਿਸ ਲਹਿਜ਼ੇ ਨਾਲ ਵੇਖਦੇ ਹੋ?
ਵੇਖੋ ਜੀ, ਜੇ ਤਾਂ ਗੱਲ ਕਰੀਏ ਦੁਨੀਆ ਤੌਰ ਤੇ, ਤੇ ਬਹੁਤ ਦੁਨੀਆ ਤੁਰੀ ਆਉਂਦੀ ਤੇ ਬਹੁਤ ਮਰੀ ਜਾਂਦੀ ਹੈ। ਜੇ ਕਿਸੇ ਨੂੰ ਸਮਝਦੇ ਹੋ ਵੀ ਇਹ ਕਿਸੇ ਪਰਿਵਾਰ ਦਾ ਜੀ ਸੀ, ਤੇ ਅੱਜ ਜਿਹਦੇ ਲਈ ਇਹ ਚਲੇ ਗਿਆ, ਉਹਨਾਂ ਦੇ ਘਰ ਦਾ ਚਿਰਾਗ ਬੁੱਝ ਗਿਆ।
ਦੀਵਾ ਬੁਝ ਗਿਆ।
ਜੀਵਾ ਬਈ ਗਿਆ ਪਾਊ ਆਂਦਾ ਝਾਕ ਕੇ ਜੇ ਆਜੂ ਆਜੂਗਾ।
ਇਹਦੇ ਇਹ ਇਕੱਲਾ ਕਰਾ ਛੇ ਦੇ ਬੱਚੇ ਨੇ, ਚਾਰ ਗੁੱਡੀਆਂ ਨਿੱਕੀਆਂ ਨਿੱਕੀਆਂ, ਛੋਟੀ ਚਾਰ ਕੁ ਸਾਲ ਦੀ ਹੈ ਤੇ ਮ- ਕਾਕੇ ਵੱਡੇ ਨੇ, ਵੱਡੀ ਲੜਕੀ ਹੈਗੀ ਹੈ ਚੌਦਾਂ ਕੁ ਸਾਲ ਦੀ।
ਆ ਛੇ ਬੱਚੇ ਆ।
ਜਿਹੜਾ ਅੱਜ ਇਹ ਭਾਣਾ ਵਾਪਰਿਆ, ਇਹ ਮਤਲਬ ਸਰਕਾਰ ਦੇ ਲਈ ਵੀ ਇੱਕ ਲਾਹਨਤ ਆ ਵੀ ਜਿਹੜਾ ਉਹ ਕਹਿ ਰਹੇ ਵੀ ਯੁੱਧ ਨਸ਼ਿਆਂ ਵਿਰੁੱਧ, ਘਰ ਘਰ ਟੀ-ਸ਼ਰਟਾਂ ਵੰਡਦੀਆਂ, ਇਹਦੇ ਘਰ ਵੀ ਗਈਆਂ ਨੇ, ਇਹਦੇ ਮੁੰਡੇ ਵੀ ਟੀ-ਸ਼ਰਟਾਂ ਪਾਈ ਫਿਰਦੇ ਆ ਯੁੱਧ ਨਸ਼ਿਆਂ ਵਿਰੁੱਧ।
ਹੈਲੋ, ਮੋਟਰ ਤੇ ਨਹੀਂ ਆਉਣ ਲੱਗਾ, ਟਾਈਮ ਲੱਗਣਾ ਆਉਣ ਦਾ, ਇੱਥੇ ਭੇਜ ਦੇ।
ਪਰ ਅੱਜ ਉਹ ਆ ਯੁੱਧ ਜਿਹੜਾ ਨਸ਼ਿਆਂ ਵਾਲਾ ਹਾਰ ਗਿਆ, ਇਹ ਨਹੀਂ ਹਾਰਿਆ, ਇਹ ਸਰਕਾਰ ਹਾਰੀ ਆ। ਸਰਕਾਰ ਕਿਵੇਂ ਹਾਰ ਗਈ? ਆ ਤੁਹਾਡੇ ਸਾਹਮਣੇ ਆਈ ਰੋਟੀਆਂ, ਇਹਦਾ ਇਹਦਾ ਪਰਿਵਾਰ ਇੱਥੇ ਝੋਨਾ ਲਾਉਂਦਾ ਪਿਆ ਸੀ ਜੈਮਲ ਵਾਲੇ। ਇਹ ਰੋਟੀਆਂ ਜੇ ਖਾਣੀਆਂ ਸੀ ਤੇ ਪਰ ਜਿਹੜੇ ਹਿਸਾਬ ਦੇ ਨਾਲ ਆਇਆ ਤੇ ਉਸ ਹਿਸਾਬ ਦੇ ਨਾਲ ਆਹ ਘਰਦਿਆਂ ਦੀ ਰੋਟੀ ਵੀ ਹਰਾਮ ਹੋ ਗਈ ਤੇ ਆਪ ਇਹ ਦੁਨੀਆ ਤੋਂ ਚਲੇ ਗਿਆ। ਜਿਹੜੇ ਅੱਜ ਹਾਲਾਤ ਨੇ ਉਹ ਪੰਜਾਬ ਦੇ ਇਸ ਲੈਵਲ ਤੇ ਆ।
ਇਹ ਪ੍ਰਸ਼ਾਸਨ ਇਹਦੇ ਬਾਰੇ ਕੁਝ ਨਹੀਂ ਕਰ ਰਿਹਾ?
ਨਹੀਂ ਨਹੀਂ, ਪ੍ਰਸ਼ਾਸਨ ਦੀ ਤਾਂ ਮਿਲੀ ਭੁਗਤ ਦੇ ਨਾਲ ਹੋ ਰਿਹਾ ਜੀ। ਵੇਖੋ ਤੁਸੀਂ ਜਿੱਥੇ ਵੀ ਵੇਖੋ, ਮੱਲਾਂ ਵਾਲੇ 'ਚ ਜਾ ਕੇ ਵੇਖੋ, ਟੈਂਕੀ ਦੇ ਕੋਲੇ ਸਾਰਾ ਸਮਾਨ ਉੱਥੇ ਵਿਕਦਾ। ਜਿਹੜੇ ਪਾਸੇ ਵੀ ਪ੍ਰਸ਼ਾਸਨ ਦੀ ਬਿਨਾਂ ਨਿਗਾਹ ਤੋਂ ਕੁਝ ਨਹੀਂ ਚੱਲਦਾ, ਸਭ ਕੁਝ ਪਤਾ ਸਭ।
ਘੰਟਾ ਹੋ ਗਿਆ, ਦੱਸੋ, ਘੰਟਾ ਹੋ ਗਿਆ, ਦੱਸੋ, ਇੱਕ ਘੰਟਾ ਹੋ ਗਿਆ ਫੋਨ ਕੀਤੇ ਨੂੰ।
ਇੱਕ ਘੰਟਾ ਤਕਰੀਬਨ, ਹੁਣ ਟਾਈਮ ਕਿੰਨਾ ਹੋ ਗਿਆ ਜੀ ਇਹਨੂੰ? ਇੱਕ ਘੰਟਾ ਹੋ ਗਿਆ, ਮੈਂ ਤੁਹਾਨੂੰ ਦੱਸ ਦੇਣਾ।
ਅੱਠ ਵਜੇ ਦਾ ਫੋਨ ਕੀਤਾ ਇਹਨਾਂ ਨੇ।
ਹਾਂਜੀ, ਆ ਪੌਣੇ ਗਿਆਰਾਂ ਹੋ ਗਏ ਜੀ, ਪੌਣੇ ਗਿਆਰਾਂ ਹੋ ਗਏ ਆ ਤੇ ਤਕਰੀਬਨ ਨੌ ਸਵਾ ਨੌ ਵਜੇ ਇਹ ਜਿਹੜਾ ਬੰਦਾ ਇਹ ਜੰਗ ਹਾਰ ਗਿਆ।
ਦਸ ਵਜੇ ਦਾ ਫੋਨ ਕੀਤਾ, ਦਸ ਵਜੇ ਦਾ।
ਇਸ ਤੋਂ ਬਾਅਦ ਦੇ ਵਿੱਚ ਇਹ ਸਰਕਾਰ ਨੂੰ ਇਹ ਅਪੀਲ ਕੀ ਬੇਨਤੀ ਕਰਦੇ ਆ ਤੇ ਲਾਹਣਤਾਂ ਵੀ ਪਾਉਣੇ ਆ ਵੀ ਜਿਹੜੇ ਤੁਹਾਡਾ ਪ੍ਰਸ਼ਾਸਨ ਆ, ਤੁਹਾਡਾ ਜਿਹੜਾ ਕੀ ਕਹਿ ਸਕਦੇ ਵੀ ਲੋਕਤੰਤਰ ਜਿਹਦੇ ਵਿੱਚ ਨਾਲ ਹੱਕ ਦੀਆਂ ਗੱਲਾਂ ਕਰਦੇ ਹੋ, ਉਹ ਸਭ ਫੂਕ ਨਿਕਲੀ ਹੋਈ ਆ। ਇਹ ਜੇ ਕੱਲ੍ਹ ਨੂੰ ਇਹੋ ਜਿਹੇ ਹਾਲਾਤ ਕਿਤੇ ਤੁਹਾਡੇ ਮੰਤਰੀ ਦੇ ਘਰ ਵੀ ਬਣਨ ਤੇ ਅਸੀਂ ਫੇਰ ਵੀ ਜਾਵਾਂਗੇ ਉੱਥੇ, ਉਹਨਾਂ ਲਈ ਵੀ ਅਫਸੋਸ ਕਰਨ ਜਾਵਾਂਗੇ। ਤੇ ਪਰ ਇਹ ਜਿਹੜਾ ਨਾ ਸਮਾਂ ਮੰਤਰੀਆਂ ਲਈ ਨਹੀਂ ਆਉਂਦਾ, ਇਹ ਜਿਹੜੇ ਸਾਡੇ ਆ ਨਿੱਕੇ ਹੇਠਲੇ ਲੈਵਲ 'ਤੇ ਨੇ, ਇਹਨਾਂ ਲਈ ਆ ਗਿਆ। ਬੜਾ ਦੁਖਦਾਈ ਸਮਾਂ ਹੈ। ਪਰ ਜਿਸ ਘਰ ਲੱਗ ਗਏ, ਜਿਸ ਤਰ੍ਹਾਂ ਲੱਗ ਗਏ ਸੋ ਤਣ ਜਾਣੇ, ਕੌਣ ਜਾਣੇ ਪੀੜ ਪਰਾਈ। ਇਹ ਜਿਹਦੇ ਲੱਗਿਆ ਇਹ ਉਹਦੇ ਘਰ ਆ ਗਿਆ, ਦੂਜਿਆਂ ਲਈ ਬਸੰਤਰ ਆ। ਸਰਕਾਰ ਲਈ ਜਾਂ ਪ੍ਰਸ਼ਾਸਨ ਲਈ ਜਾਂ ਜਿਹੜਾ ਵੇਚਣ ਵਾਲਾ ਉਹਦੇ ਲਈ ਕੋਈ ਫਰਕ ਨਹੀਂ ਪੈਂਦਾ ਕਿੰਨੇ ਆਏ ਕਿੰਨੇ ਮਰ ਗਏ। ਬਹੁਤ ਮਰਦੇ ਆ, ਹਰ ਰੋਜ਼ ਮਰਦੇ ਆ। ਤੇ ਸਰਕਾਰ ਉਹਨਾਂ ਲਈ ਕੀ ਕਾਰਵਾਈ ਕਰਦੀ ਆ? ਕੁਛ ਵੀ ਨਹੀਂ, ਕਿਉਂਕਿ ਅੱਜ ਦੁਨੀਆ ਦੇ ਵਿੱਚ ਵੱਡਾ ਨਸ਼ੇ ਦਾ ਜਿਹੜਾ ਤੰਤਰ ਚੱਲ ਰਿਹਾ ਉਹ ਆ ਉਹਦੀ ਭੇਟ ਚੜ੍ਹ ਗਿਆ। ਇਹ ਪਤਾ ਨਹੀਂ ਅੱਜ ਪੰਜਾਬ 'ਚ ਸਾਡੇ ਇਲਾਕੇ 'ਚ ਚੜ੍ਹਿਆ, ਹੋਰ ਕਿੰਨੇ ਪੰਜਾਬ 'ਚ ਰੋਜ਼ ਚੜ੍ਹਦੇ ਹੋਣਗੇ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਮਾਨ ਸਾਹਿਬ ਤੁਸੀਂ ਗੱਲਾਂ ਕਰਦੇ ਹੋ ਨਾ, ਜੇ ਯੁੱਧ ਨਸ਼ਾ ਵਿਰੁੱਧ ਛੇੜਿਆ ਜੇ, ਤੇ ਉਹ ਐਡਾ ਲੰਮਾ ਯੁੱਧ ਨਹੀਂ ਹੈਗਾ, ਇੱਕ ਹਫ਼ਤੇ ਦਾ ਯੁੱਧ ਆ, ਇੱਕ ਹਫ਼ਤੇ ਦੇ ਵਿੱਚ ਸਾਰੀ ਜੰਗ ਜਿੱਤੀ ਜਾ ਸਕਦੀ ਆ। ਪਰ ਤੁਸੀਂ ਉਹ ਯੁੱਧ ਨੂੰ ਉਵੇਂ ਨਹੀਂ ਜਿੱਤਣਾ ਚਾਹੁੰਦੇ, ਤੁਸੀਂ ਗੱਲਾਂ 'ਚ ਜਿੱਤਣਾ ਚਾਹੁੰਦੇ ਹੋ। ਜਿਵੇਂ ਸਾਢੇ ਤਿੰਨ ਸੌ ਕਰੋੜ ਦੇ ਤੁਸੀਂ ਇਸ਼ਤਿਹਾਰਬਾਜ਼ੀ ਕਰਤੀ ਆ, ਉਵੇਂ ਹੀ ਆਹ ਸਿਸਟਮ ਆ। ਤੁਹਾਡੀਆਂ ਸ਼ਰਟਾਂ ਕਿੰਨੀਆਂ ਟੀ ਸ਼ਰਟਾਂ ਵੰਡਤੀਆਂ, ਉਹ ਜਾ ਕੇ ਕਿਸੇ ਤਰੀਕੇ ਦੇ ਨਾਲ ਬੰਦਿਆਂ ਨੂੰ ਬਚਾਓ। ਇਹ ਸਾਡੇ ਬੱਚੇ ਨੇ, ਸਾਡੇ ਬੱਚਿਆਂ ਨੂੰ ਬਚਾਓ, ਸਾਡੇ ਪੰਜਾਬ ਦਾ ਭਵਿੱਖ ਬਚਾਓ। ਅਸੀਂ ਚਾਹੁੰਦੇ ਹਾਂ ਕਿ ਇਹ ਮੁਥਾਜ ਨਾ ਹੋਣ। ਸਾਡੇ ਪਿੰਡ ਦੀ, ਸਾਡੇ ਸ਼ਹਿਰ ਦੀ, ਸਾਡੇ ਇਲਾਕੇ, ਸਾਡੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਇੱਥੇ ਤੁਰਦੀ ਫਿਰਦੀ ਨਜ਼ਰ ਆਵੇ, ਉਹ ਕੰਮ ਕਰਦੀ ਰਹੇ। ਅਸੀਂ ਚਾਹੁੰਦੇ ਨਹੀਂ ਵੀ ਇਸ ਤਰ੍ਹਾਂ ਦਾ ਸਾਡੇ ਪਿਓ ਹਮੇਸ਼ਾ ਔਲਾਦ ਇਸ ਕਰਕੇ ਜੰਮਦਾ ਵੀ ਬੁੱਢੇ ਬਾਰੇ ਮੇਰੀ ਡਗੋਰੀ ਬਣੇਗਾ। ਅੱਜ ਹਾਲਾਤ ਉਹ ਬਣ ਗਏ, ਨੌਜਵਾਨ ਪੁੱਤ ਨੂੰ ਬੁੱਢਾ ਬਾਪੂ ਮੋਢਾ ਦੇਗਾ। ਗੱਲ ਕਿੱਧਰ ਨੂੰ ਜਾਂਦੀ ਹੈ? ਪਰ ਪ੍ਰਸ਼ਾਸਨ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਫਿਰ ਵੀ ਆਣਾ ਵੀ ਕਿਸੇ ਦਾ ਦਰਦ ਸਮਝੋ, ਇਹ ਦਰਦ ਸਮਝੋ, ਬਹੁਤ ਵੱਡਾ ਦਰਦ ਆ ਇਹ। ਜਿਨ੍ਹਾਂ ਨਾਲ ਵਾਪਰੀ ਉਹਨਾਂ ਦੇ ਕਿਤੇ ਆਣ ਕੇ ਘਰੇ ਬੈਠੋ ਦਰੀ ਤੇ, ਤੇ ਤੁਹਾਨੂੰ ਪਤਾ ਲੱਗੇ ਵੀ ਇਹ ਸੇਕ ਜਾਂ ਇਹ ਦਰਦ ਕਿੰਨਾ ਕੁ ਵੱਡਾ ਹੈ।
ਕਈ N D P S case ਇਸ ਪਿੰਡ ਜੈਮਲ ਵਾਲੇ ਦੇ ਨੇ, ਮੈਡੀਕਲ ਸਟੋਰ ਤੋਂ ਸੂਈ ਸਿਰਿੰਜ ਮਿਲੀ ਹੈ। ਕਈ ਮੱਲਾਂ ਵਾਲੇ ਦੇ ਇਹ ਇਹ ਗੋਲੀਆਂ ਦੇ ਐਨ ਡੀ ਪੀ ਐਸ ਦੇ ਕੇਸ ਨੇ, ਫਿਰ ਵੀ ਇਹ ਘਟਨਾਵਾਂ ਵਾਪਰਦੀਆਂ। ਕਮਜ਼ੋਰੀ ਕਿੱਥੇ ਹੈ?
ਜਿਨ੍ਹਾਂ ਤੇ ਐਨ ਡੀ ਪੀ ਐਸ ਜਾਂ ਪਹਿਲੋਂ ਕੇਸ ਪਿਆ ਜਾਂ ਸੌ ਗੋਲੀ ਦਾ ਪੈ ਗਿਆ ਜਾਂ ਕੋਈ ਸੌ ਗ੍ਰਾਮ ਹੀਰੋਇਨ ਦਾ ਭਾਵੇਂ ਪੈ ਗਿਆ, ਉਹ ਬਾਹਰ ਆਣ ਕੇ ਵੱਡੇ ਪੱਧਰ ਤੇ ਕੰਮ ਕਰਦਾ। ਕਿਵੇਂ ਕਰਦਾ ਉਹ? ਕਿਹਦੀ ਸ਼ਹਿ ਨਾਲ ਕਰਦਾ? ਜੇ ਉਹਨੂੰ ਅੰਦਰ ਦਾ ਨਹੀਂ ਡਰ ਜਾਂ ਉਹ ਤੋਂ ਬਾਹਰ ਆਣ ਕੇ ਅੰਦਰੋਂ ਅੰਦਰੋਂ ਗੱਲ ਉਹਦੀ ਵੱਡੇ ਪੱਧਰ ਤੇ ਹੋ ਜਾਂਦੀ ਹੈ। ਇਹ ਪੁਲਿਸ ਜਾਣਦੀ ਜਾਂ ਉਹ ਜਾਣਦਾ ਜਾਂ ਸਰਕਾਰ ਜਾਣਦੀ ਹੈ। ਸਾਨੂੰ ਤਾਂ ਇੰਨਾ ਪਤਾ ਵੀ ਜਿਹੜਾ ਬੰਦਾ ਪਹਿਲੋਂ ਫੜੀਚਾ ਸੀ, ਜਦੋਂ ਦੁਬਾਰਾ ਆਉਂਦਾ ਨਾ ਬਾਹਰੋਂ, ਵੱਡੇ ਪੱਧਰ ਤੇ ਆਣ ਕੇ ਕੰਮ ਕਰਦਾ ਤੇ ਸੋ ਵੱਡੇ ਪੱਧਰ ਤੇ ਕੰਮ ਕਰਦਾ, ਉਹ ਉਹਦਾ ਰਿਜ਼ਲਟ ਆ ਸਾਡੇ ਘਰਾਂ ਦੇ ਸੇਕ ਪੈਂਦਾ ਸਾਨੂੰ, ਸਾਡੇ ਪੰਜਾਬ ਨੂੰ ਸੇਕ ਪੈਂਦਾ। ਸਾਡੀ ਜਵਾਨੀ ਹੈ ਪੰਜਾਬ ਦੀ, ਇਹ ਵਿਰਾਸਤ ਆ ਸਾਡੀ ਪੰਜਾਬ ਦੀ ਜਿਹੜੀ ਅੱਜ ਅੱਖਾਂ ਮੀਟ ਗਈ ਆ, ਇਹ ਉਹਦੀ ਬਲੀ ਚੜ੍ਹ ਗਿਆ।